はい。 ਸਰ ਜਿਸ ਤਰ੍ਹਾਂ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤੇ ਗਏ ਨੇ ਕਈ ਇਲਾਕਿਆਂ ਦੇ ਵਿੱਚ ਕਿ ਜਿਹੜੀ ਹੈ ਹੜਵਰਕ ਸਥਿਤੀ ਹੋ ਜਾਂਦੀ ਹੈ ਤੇ ਹੁਣ ਕੱਗਰ ਤੇ ਖੜੇ ਹੈ ਜੀ ਕਿਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਹੈਗੀ ਸਥਿਤੀ ਪੂਰੀ ਨਿਯੰਤਰਣ ਦੇ ਵਿੱਚ ਹੈ ਕੰਟਰੋਲ ਦੇ ਵਿੱਚ ਹੈਗੀ ਹੈ ਹੁਣ ਜਿਹੜਾ ਪ੍ਰੈਜ਼ੈਂਟਲੀ ਪਾਣੀ ਚੱਲ ਰਿਹਾ 14 ਫੁੱਟ ਦਾ ਚੱਲ ਰਿਹਾ ਹੈ ਨੋ ਡਾਊਟ ਡੇਂਜਰ ਲੈਵਲ 16 ਫੁੱਟ ਦਾ ਹੈ ਬਟ ਪਾਣੀ ਪਿੱਛੋਂ ਦੀ ਕੰਟਰੋਲਡ ਹੈ ਪਾਣੀ ਪਿੱਛੇ ਬਿਲਕੁਲ ਘਟ ਗਿਆ ਤੇ ਉਹਦਾ ਆਫਟਰ ਇਫੈਕਟ ਜਿਹੜਾ ਹੈਗਾ ਸਾਨੂੰ ਸ਼ਾਮ ਤੱਕ ਦਿਖਣਾ ਸ਼ੁਰੂ ਹੋ ਜਾਏਗਾ ਇਸ ਚੀਜ਼ ਦਾ ਜੀ ਸਰ ਜਿਸ ਤਰ੍ਹਾਂ ਕਈ ਹੋ ਜਾਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਦੇਖੋ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ ਅਸੀਂ ਜਿਹੜਾ ਅਲਰਟ ਵੀ ਇਸ਼ੂ ਕੀਤਾ ਗਿਆ ਸੀਗਾ ਸਾਡੇ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਿਰਫ ਘੱਗਰ ਦੇ ਨਾਲ ਜਿਹੜੇ ਪਿੰਡ ਹੈਗੇ ਆ ਉਹਨਾਂ ਨੂੰ ਕੀਤਾ ਗਿਆ ਸੀ ਉਹ ਵੀ ਕੱਲ ਜਿਹੜਾ ਡੇਰਾ ਬਸੀ ਏਰੀਆ ਦੇ ਵਿੱਚ ਅਚਾਨਕ ਹੀ 10 ਫੁੱਟ ਪਾਣੀ ਆ ਗਿਆ ਸੀ ਉਸ ਨੂੰ ਦੇਖਦੇ ਹੋਏ ਤੇ ਹੁਣ ਜਿਹੜਾ ਹੈਗਾ ਡੇਰਾ ਬੱਸੀ ਚੰਡੀਗੜ੍ਹ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਬਿਲਕੁਲ ਹੀ ਘਟ ਗਿਆ ਹੈ ਉੱਥੇ ਕੱਗਰ ਸਿਰਫ 2 ਫੁੱਟ ਚੱਲ ਰਹੀ ਹੈ ਤੇ ਹੁਣ ਕਿਸੇ ਵੀ ਤਰ੍ਹਾਂ ਦੀ ਘਬਰਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਹੈ ਪਾਣੀ ਦਾ ਲੈਵਲ ਆਪਣਾ ਇੱਥੇ ਵੀ ਸ਼ਾਮ ਤੱਕ ਘਟ ਜਾਏਗਾ ਸਰ ਇਸ ਤਰ੍ਹਾਂ ਕੀ ਮੌਸਮ ਲਗਾਤਾਰ ਲੱਗ ਰਿਹਾ ਵੀ ਅਲਰਟ ਹੈ ਮੀਂਹ ਦਾ ਅਲਰਟ ਹੈ ਜਾਂ ਮੌਸਮ ਕਰਵਟ ਲੰਦਾ ਹੈ ਅਗਰ ਕੋਈ ਅਤੰਦੀ ਸਥਿਤੀ ਆਉਂਦੀ ਹੈ ਫਿਰ ਉਹਦੇ ਵਾਸਤੇ ਆਪਣੇ ਕੀ ਪ੍ਰਬੰਧ ਨੇ ਆਪਣੇ ਜੀ ਪੂਰੇ ਪ੍ਰਬੰਧ ਹੈ ਅਸੀਂ ਤੁਸੀਂ ਦੇਖਿਆ ਹੋਣਾ ਸਾਡੇ ਈਸੀ ਬੈਗਸ ਜਿਹੜੇ ਹੈਗੇ ਪਰਵਾ ਕੇ ਰੱਖੇ ਹੋਏ ਐ ਇਦਾਂ ਦੇ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਕ੍ਰਿਟੀਕਲ ਪੁਆਇੰਟਸ ਆਏਗੇ ਜਿੱਥੇ ਸਾਨੂੰ ਲੱਗਦਾ ਵੀ ਇੱਥੋਂ ਬ੍ਰੀਚ ਹੋ ਸਕਦੀ ਹੈ ਉੱਥੇ ਅਸੀਂ ਪਹਿਲਾਂ ਹੀ ਮਿੱਟੀ ਦੇ ਢੇਰ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਤੇ ਠੇਕੇਦਾਰਾਂ ਦੀ ਜੀ ਸੀ ਬੀਜ਼ ਦੇ ਉਹ ਸਾਰਿਆਂ ਦਾ ਸਾਰਿਆਂ ਨੂੰ ਔਨ ਅਲਰਟ ਰੱਖਿਆ ਹੋਇਆ ਜਿੱਦਾਂ ਵੀ ਇਦਾਂ ਦੀ ਸਥਿਤੀ ਆਉਂਦੀ ਹੈ ਅਸੀਂ ਉਹਨਾਂ ਨੂੰ ਔਨ ਡਿਪਲੋਏਟ ਕਰ ਦਿੰਦੇ ਹਾਂ ਸਰ ਜਿਸ ਕੈਬਰ ਨੂੰ ਗੇਰ ਰਹੇ ਤੇ ਅੱਗੇ ਜਾ ਕੇ ਵੀ ਕਿੱਥੇ ਫਸੇਗੀ ਅੱਗੇ ਜਾ ਕੇ ਵੀ ਬਿਲਕੁਲ ਫਸ ਸਕਦੀ ਹੈ ਲੇਕਿਨ ਉਸ ਪੁਆਇੰਟ ਤੇ ਵੀ ਅਸੀਂ ਸਿਮਲਰ ਇੰਤਜ਼ਾਮ ਕੀਤੇ ਹੋਏ ਆ ਉੱਥੇ ਵੀ ਸਾਡੀ ਮਸ਼ੀਨਰੀ ਤੇ ਸਾਡਾ ਸਟਾਫ এমਪਲੋਇਡ ਹੈ ਐਦਾਂ ਬੋਟੀ ਨੂੰ ਕੱਢਣ ਵਾਸਤੇ ਸਰ ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਪਿੰਡਾਂ ਔਰ ਪਟਿਆਲਾ ਨਗਰ ਦਾ ਜਿਹੜਾ ਹੈ ਪਟਿਆਲੇ ਨਾਂ ਦੇ ਲੇਕਿਨ ਮੈਂ ਸਪੈਸੀਫਿਕਲੀ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਤਾਂ ਇਹ ਕਹੂੰਗਾ ਵੀ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਉਹਨਾਂ ਦੇ ਕੋਲ ਇਸ ਦਾ ਇਫੈਕਟ ਬਿਲਕੁਲ ਵੀ ਨਹੀਂ ਆਏਗਾ ਜਿਹੜੇ ਪਿੰਡ ਕਗਰ ਦੇ ਨਾਲ ਹੈਗੇ ਆ ਮਾੜੂ ਸਰਾਲਾ ਸਰ ਕਪੜਾ ਪੁਰ ਇਹਨਾਂ ਪਿੰਡਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਸੀਗਾ ਉਹ ਵੀ ਕੱਲ ਦੀ ਸਥਿਤੀ ਨੂੰ ਦੇਖਦੇ ਹੁਣ ਪਾਣੀ ਬਿਲਕੁਲ ਨਿਯੰਤਰਣ ਹੈ ਪਾਣੀ ਬਿਲਕੁਲ ਘਟ ਚੁਕਿਆ ਤੇ ਉੱਥੇ ਵੀ ਘਬਰਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ ਪਟਿਆਲਾ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਸਰਕਲ ਕੰਟਰੋਲ ਰੂਮ ਵੀ ਬਣਾਏ ਗਏ ਪਟਿਆਲਾ ਜ਼ਿਲ੍ਹਾ ਸਾਡਾ ਕੰਟਰੋਲ ਰੂਮ ਇੱਕ ਬਣਿਆ ਹੋਇਆ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਬਣਿਆ ਹੋਇਆ ਜੋ ਹਰ ਘੰਟੇ ਈਵਨ ਕੀ ਰਾਤ ਨੂੰ ਵੀ ਰੀਡਿੰਗ ਸਾਨੂੰ ਦਿੰਦਾ ਰਹਿੰਦਾ ਸਾਡਾ ਸਟਾਫ ਡਿਪਿਊਟਡ ਹੈ ਇੱਥੇ ਉਹ ਸਾਨੂੰ ਰੀਡਿੰਗ 24x7 ਦਿੰਦਾ ਰਹਿੰਦਾ ਹੈ ਜਿਸ ਦੇ ਨਾਲ ਅਸੀਂ ਚੌਕਸਤ ਰਹਿਨੇ ਆ ਕਿ ਸਾਨੂੰ ਅਗਲੀ ਸਿਚੁਏਸ਼ਨ ਦੇ ਵਿੱਚ ਕੀ ਕਰਨਾ ਹੈ ਠੀਕ ਠੀਕ ਥੈਂਕ ਯੂ